ਕਿੱਦਾਂ ਸਾਰੇ? ਉਮੀਦ ਕਰਦੇ ਸਾਰੇ ਵਧੀਆ ਹੋਊਗੇ ਤੇ ਵੀਡੀਓਜ਼ ਨੂੰ ਬਹੁਤ ਤੁਸੀਂ ਪਿਆਰ ਦੇ ਰਹੇ ਹੋ, thank you, ਦਿਲੋਂ ਧੰਨਵਾਦ। ਦੋ ਹਜ਼ਾਰ ਤੇਈ ਦੇ ਵਿੱਚ ਤੁਸੀਂ ਸਾਰਿਆਂ ਨੇ ਬਹੁਤ ਰੱਜਵਾਂ ਪਿਆਰ ਦਿੱਤਾ ਤੇ ਆਉਣ ਵਾਲੇ ਚੌਵੀ ਦੇ ਵਿੱਚ ਵੀ ਅਹ, ਉਮੀਦ ਕਰਦੇ ਬਹੁਤ ਪਿਆਰ ਦਵੋਗੇ। ਤੇ ਨਿਊ ਈਅਰ ਦੀ ਪਾਰਟੀ, ਨਿਊ ਈਅਰ ਨੂੰ ਸੈਲੀਬ੍ਰੇਸ਼ਨ ਕਰਨ ਲਈ ਅਸੀਂ ਆਏ ਹਾਂ ਅੱਜ ਜਲੰਧਰ ਤੇ ਕੈਮਰਾਮੈਨ ਮੇਰਾ ਸਿੱਧੂ, ਫੋਟੋਗ੍ਰਾਫਰ ਮੇਰਾ ਬਾਈ ਛੋਟਾ ਤੇ ਬਹੁਤ ਹੀ ਵਧੀਆ ਫੋਟੋਗ੍ਰਾਫਰ। ਅੱਜ ਫਸਟ ਟਾਈਮ ਆਪਾਂ ਕੈਮਰੇ ਦੇ ਨਾਲ ਵਲੌਗਿੰਗ ਕਰਨ ਲੱਗੇ ਆ। ਸਿੱਧੂ, ਕਿਹੜਾ ਕੈਮਰਾ ਹੈ?
ਭਾਜੀ ਆਰ ਸਿਕਸ ਹੈ।
ਆਰ ਸਿਕਸ ਦੇ ਨਾਲ। ਬਾਕੀ ਰਿਜ਼ਲਟ ਤੁਸੀਂ ਦੱਸਣਾ ਆ ਵੌਇਸ ਦਾ, ਔਰ ਸਾਤੋਂ ਮਾਈਕ ਨਹੀਂ ਹੈਗੇ ਤੇ ਵਿਦਆਊਟ ਮਾਈਕ ਹੀ ਆ। ਬਾਕੀ ਮਾੜੀ ਮੋਟੀ ਵੌਇਸ ਦੀ ਪ੍ਰੋਬਲਮ ਆਊਗੀ ਤਾਂ ਉਹਦੇ ਲਈ ਸੌਰੀ ਆ। ਤੇ ਅੱਜ ਪੂਰਾ ਆਪਾਂ ਕੋਸ਼ਿਸ਼ ਕਰਾਂਗੇ ਵੀ ਸ਼ਹਿਰ ਦੇ ਵਿੱਚ ਸਾਰੇ ਸੈਲੀਬ੍ਰੇਸ਼ਨ ਕਿੱਦਾਂ ਕਰਦੇ ਨਿਊ ਈਅਰ ਦੀ। ਪਹਿਲਾਂ ਚੱਲੇ ਆ ਆਪਾਂ ਪੀਏਪੀ ਪਹੁੰਚ ਗਏ ਆ। ਪੀਏਪੀ ਤੋਂ ਜਾਵਾਂਗੇ ਫਗਵਾੜਾ ਰੋਡ ਦੇ ਹਵੇਲੀ ਕ੍ਰੋਸ ਕਰਕੇ ਆਉਂਦਾ ਈਸਟਵੁੱਡ ਵਿਲੇਜ। ਔਰ ਜਿਹੜੇ ਲੋਕ ਯੂਰਪ ਤੋਂ ਆਏ ਆ, ਇੰਗਲੈਂਡ ਤੋਂ ਆਏ ਆ, ਅਮਰੀਕਾ ਤੋਂ ਆਏ, ਕੈਨੇਡਾ ਤੋਂ ਆਏ ਆ, ਇੱਕ ਵਾਰੀ ਤਾਂ ਅਚੰਭੇ ਚ ਆ ਜਾਂਦੇ ਯਾਰ ਵੀ ਅਸੀਂ ਕਿੱਥੇ ਆ ਗਏ ਆ, ਰਾਈਟ? ਈਸਟਵੁੱਡ ਵਿਲੇਜ ਬਣਾਇਆ ਹੀ ਬਾਹਰਲੀ ਧਾਰੇ ਤੇ ਆ ਤੇ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਦੇਖਿਆ, ਆਇਓ ਜਰੂਰ ਦੇਖਿਓ ਤੇ ਅੱਜ ਤੁਹਾਨੂੰ ਉਹ ਵੀ ਦਿਖਾਵਾਂਗੇ। ਅਗਰ ਸਾਨੂੰ ਓਪਨਲੀ ਕੈਮਰੇ ਨਾਲ ਸ਼ੂਟ ਕਰਨ ਦੇ ਦਿੱਤਾ, ਵੈਸੇ ਉੱਥੇ ਕਹਿੰਦੇ ਵੀ ਕਰਨ ਨਹੀਂ ਦਿੰਦੇ ਕੈਮਰੇ ਨਾਲ ਸ਼ੂਟ, ਅਗਰ ਕਰਨ ਦੇ ਦਿੱਤਾ ਤੇ ਫਿਰ ਆਪਾਂ ਕੈਮਰੇ ਨਾਲ ਸ਼ੂਟ ਕਰਾਂਗੇ ਤਾਂ ਕਰਾਂਗੇ ਗੱਲਾਂ ਬਾਤਾਂ ਜਿਹੜੇ ਉੱਥੇ ਸੈਲੀਬ੍ਰੇਸ਼ਨ ਕਰਨ ਆਏ ਆ।
ਹੂੰ।
ਚੰਡੀਗੜ੍ਹ ਹੀ ਬਣ ਗਿਆ ਸਾਡਾ ਜਲੰਧਰ ਵੀ ਕਰੀ ਤਾਂ ਹੈ। ਤੇ ਹਵੇਲੀ ਪਹੁੰਚ ਗਏ ਆ। ਹਵੇਲੀ ਦੇ ਨਾਲ ਹੀ ਈਸਟਵੁੱਡ ਵਿਲੇਜ ਆ ਜਾਣਾ ਆ ਤੇ ਹਵੇਲੀ 'ਚ ਵੀ ਰੌਣਕਾਂ ਆ, ਲੱਕੀ ਢਾਬੇ ਦੀਆਂ ਵੀ ਰੌਣਕਾਂ ਹੈਗੀਆਂ ਆ। ਛਕਣਾ ਕੁਛ ਇੱਥੇ ਜਾਂ ਰੁੱਕ ਕੇ?
ਨਹੀਂ, ਬਾਅਦ ਚ ਦੇ ਦੇ, ਪਹਿਲਾਂ ਜਾਈਏ।
ਹਨਾ? ਪਰ ਯਾਰ ਜਿੰਨਾ ਨਿਊ ਈਅਰ ਨੂੰ ਥੋੜਾ ਹੋਣਾ ਚਾਹੀਦਾ ਉਦਾਂ ਨਹੀਂ ਇੱਥੇ ਹੈਗਾ ਨਾ। ਲੱਗਦਾ ਅੱਗੇ ਨਾਲੋਂ ਫਰਕ ਆ ਨਾ।
ਅੱਜ ਕੱਲ ਉਹ ਗੱਲਾਂ ਬਾਤਾਂ ਹੈ ਨਹੀਂ ਲੋਕਾਂ 'ਚ ਵੀਰੇ।
ਨਹੀਂ, ਗੱਲਾਂ ਬਾਤਾਂ ਹੈਗੀਆਂ ਆ, ਤੂੰ ਥੋੜਾ ਅੱਗੇ ਚੱਲ। ਤੂੰ ਕਹਿਣਾ ਕਿਹੜੀ ਸਾਰਾ ਪੰਜਾਬ ਇੱਥੇ ਇਕੱਠਾ ਹੋ ਗਿਆ।
ਇੱਥੇ ਸ਼ਾਮ ਨੂੰ ਹੁੰਦੀ ਰੌਣਕ ਜ਼ਿਆਦੀ, ਪਰ ਅੱਜ ਹੈ ਨਹੀਂ।
ਨਹੀਂ ਯਾਰ, ਹਾਂ, ਅੱਜ ਨਿਊ ਈਅਰ ਤੇ ਜਦ ਕਿ ਜ਼ਿਆਦਾ ਹੋਣੀ ਚਾਹੀਦੀ ਹੈ ਨਾ, ਹਨਾ?
ਅੱਜ ਹੈ ਨਹੀਂ।
ਤੇ ਇਹ ਹਵੇਲੀ ਦੀ ਪਾਰਕਿੰਗ ਆ, ਕੋਈ ਜ਼ਿਆਦਾ ਰਸ਼ ਇੱਥੇ ਵੀ ਹੈ ਨਹੀਂ ਐਤਕੀ ਤੇ
ਹੈਗਾ ਅੱਜ ਜਾਮ ਤੋਂ ਬਾਅਦ
ਨਹੀਂ, ਇੰਨਾ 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 ਨਹੀਂ ਹੈਗਾ। ਵੈਸੇ ਨਿਊ ਈਅਰ ਦੀ ਸੈਲੀਬ੍ਰੇਸ਼ਨ ਲਈ ਇਹਨਾਂ ਨੇ ਬਲੂਨ ਵਗੈਰਾ ਲਾਇਓ ਆ, ਪੰਜਾਬੀ 'ਚ ਜਿਹਨਾਂ ਨੂੰ ਬੰਦ ਕਰਤਾ ਚੱਲਦਾ।
ਚੱਲਦਾ ਪਿਆ।
ਅੱਛਾ, ਮੈਂ ਇੱਧਰ ਦੇਖਦਾ, ਜਿਹਨਾਂ ਨੂੰ ਭੂਪੜੇ ਕਹਿੰਦੇ ਆ। ਵਾਓ, ਹਵੇਲੀ ਵੀ ਸੋਹਣੀ ਸਜਾਈ ਹੋਈ ਅੱਜ ਯਾਰ। ਦੇ ਤਾਂ ਜਰਾ ਜ਼ੂਮ ਮਾੜਾ ਜਿਹਾ।
ਜਾਈ ਆ। ਉਹ ਹਿੱਲਣਾ ਫਰੇਮ ਯਾਰ ਸਾਰਾ।
ਨਾ ਨਾ, ਰਹਿਣ ਦੇ, ਰਹਿਣ ਦੇ, ਰਹਿਣ।
ਯੈਲੋ, ਬਲੈਕ ਤੇ ਵਾਈਟ ਭਗਾਨਿਆਂ ਦੇ ਨਾਲ ਪੂਰੀ ਹਵੇਲੀ ਨੂੰ ਸਜਾਇਆ ਆ। ਨਿਊ ਈਅਰ ਨਿਊ ਈਅਰ ਕਰਕੇ ਨਵੇਂ ਸਾਲ ਦੀ ਤਿਆਰੀ ਕੀਤੀ ਆ ਫੁੱਲ ਫੁੱਲ ਇਹਨਾਂ ਨੇ ਐਤਕੀ, ਪਰ ਰਸ਼ ਇੰਨਾ ਹੈ ਨਹੀਂ ਜਿੰਨਾ ਅੱਗੇ ਹੁੰਦਾ ਨਾ। ਜੀਟੀ ਰੋਡ ਤੇ ਕਾਫੀ ਗੱਡੀਆਂ ਲੱਗੀਆਂ ਹੁੰਦੀਆਂ ਆ, ਓਨਾ ਰਸ਼ ਹੈ ਨਹੀਂਗਾ। ਤੇ ਰਸ਼ ਮੈਨੂੰ ਲੱਗਦਾ ਵੀ ਸਾਰਾ ਖਿੱਚ ਕੇ ਲੈ ਗਿਆ ਈਸਟਵੁੱਡ ਵਿਲੇਜ। ਤੇ ਦੇਖਦੇ ਅੱਗੇ ਜਾ ਕੇ। ਮੈਂ ਜਿੱਦਾਂ ਆਇਆ ਨਾ, ਪਿਛਲੇ ਵੀਕ ਆਇਆ ਸੀਗਾ, ਤਾਂ ਮੈਂ ਕਾਫੀ ਟਾਈਮ ਬਾਅਦ ਇੱਧਰ ਨੂੰ ਆਇਆ ਹਵੇਲੀ ਨੂੰ, ਤੇ ਮੈਨੂੰ ਲੱਗਾ, ਮੈਂ ਕਿਹਾ ਯਾਰ ਰਸ਼ ਘੱਟ ਆ, ਪਰ ਜਦੋਂ ਈਸਟਵੁੱਡ ਪਹੁੰਚਿਆ ਨਾ ਜਾ ਕੇ, ਆ ਦਿਖਾਈ ਮਾੜਾ ਜਿਹਾ ਇੱਧਰ, ਈਸਟਵੁੱਡ ਜਦੋਂ ਪਹੁੰਚਾ ਜਾ ਕੇ ਬਾਬੇ, ਉੱਥੇ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਹੈਗੀ, ਇੰਨਾ ਰਸ਼ ਉੱਥੇ ਆ। ਯਾਰ ਚੂਚੇ ਬਿਠਾਏ ਹੋਏ ਇਹਨਾਂ ਨੇ ਦਰਖਤ ਦੇ ਉੱਤੇ ਜਾਂ ਉੱਦਾਂ ਹੀ ਆ?
ਨਹੀਂ, ਨਕਲੀ ਬਣਾਏ ਆ।
ਉਹ ਸੀਟੀਆਂ ਨਹੀਂ ਮਾਰਨੀਆਂ ਤੂੰ, ਸੀਟੀਆਂ ਕਾਹਦੇ ਮਾਰੀ ਜਾਂਦਾ?
ਹਾਂ, ਕਿੱਦਾਂ new year, new year ਕਿੱਦਾਂ ਦਾ ਲੱਗ ਰਿਹਾ?
Happy New Year, Happy New Year, same to happy new year.
ਮੌਜਾਂ।
ਮੋਜਾਂ ਮੋਜਾਂ, ਲੰਘ ਜਾ ਭਰਾਵਾ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ। ਤੇ ਸੈਲੀਬ੍ਰੇਸ਼ਨ ਦੀਆਂ ਫੁੱਲ ਫੁੱਲ ਤਿਆਰੀਆਂ ਇੱਥੇ, ਤੇ ਮੈਨੂੰ ਲੱਗਦਾ ਰੰਗਲੇ ਪੰਜਾਬ ਦੇ ਵਿੱਚ ਵੀ ਕੁਝ ਕਰਨਗੇ ਯਾਰ ਕਿ ਸੱਦੂਗੇ ਸਿੰਗਰ ਸੁੰਗਰ, ਨਹੀਂ ਤਾਂ ਵੈਸੇ ਤਾਂ ਭੰਗੜੇ ਭੁੰਗੜੇ ਵਾਲੇ ਆਉਂਦੇ ਹੁੰਦੇ ਆ।
ਹੈਰੀਟੇਜ ਚੱਲ ਰਿਹਾ ਮੈਨੂੰ ਲੱਗਦਾ, ਪ੍ਰੋਗਰਾਮ ਚੱਲ ਰਿਹਾ ਕੋਈ,
ਚੱਲਦਾ ਹੁੰਦਾ ਆ, ਹਰ ਡੇਲੀ ਚੱਲਦਾ ਉਹ ਤਾਂ ਪ੍ਰੋਗਰਾਮ ਤਾਂ ਡੇਲੀ ਹੁੰਦਾ। ਨਿਊ ਇਅਰ ਦੇ ਨਿਊ ਇਅਰ ਦੇ ਉੱਤੇ ਕੋਈ ਸਪੈਸ਼ਲ ਹੁੰਦਾ ਨਾ। ਲੋ ਲੰਘਿਆ ਆ ਆਪਾਂ, ਹਵੇਲੀ ਵੀ ਲੰਘ ਲਈ ਆ,
ਤੇ ਹੈਰੀਟੇਜ ਵੀ ਲੰਘ ਗਿਆ।
ਹੈਰੀਟੇਜ ਵੀ ਲੰਘ ਲਿਆ ਆ। ਤੇ ਰੱਬ ਤੁਹਾਡਾ ਭਲਾ ਕਰੇ। ਤੇ ਜਿਹੜਾ ਹਵੇਲੀ ਤੋਂ ਅੱਗੇ ਯੂ ਟਰਨ ਆ, ਯੂ ਟਰਨ ਨਹੀਂ ਲੈਣਾ, ਬਟ ਉਹਨੂੰ ਕ੍ਰੋਸ ਲੱਗਿਆ ਕਰਨ। ਤੇ ਅੱਗੇ ਹੁਣ ਇਹ ਤੋਂ ਅੱਗੇ ਈਸਟਵੁੱਡ ਵਿਲੇਜ ਆ ਫਗਵਾੜਾ ਰੋਡ ਦੇ ਉੱਤੇ ਆ, ਤੇ ਲਾਈਵ ਹੀ ਤੁਹਾਨੂੰ ਦਿਖਾ ਦੇਣਾ ਅੱਜ, ਤੇ ਉੱਥੇ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੋਂ ਫਾਈਨਲੀ ਆਪਾਂ ਰਸ਼ ਤੋਂ ਨਿਕਲ ਕੇ ਫੇਰ ਰਸ਼ 'ਚ ਫਸ ਗਏ ਆ, ਸਰਵਿਸ ਲਾਈਨ ਤੇ ਆ। ਆ ਮੂਹਰੇ ਦਿਖਾਇਓ ਜਰਾ, ਇਹ ਸਾਰੇ ਈਸਟਵੁੱਡ ਕਰਕੇ ਇੰਨੀ ਆ। ਦੇਖੋ ਈਸਟਵੁੱਡ ਦੀਆਂ ਗੱਡੀਆਂ ਇੱਧਰ ਵੀ ਲੱਗੀਆਂ ਆ, ਨਹੀਂ ਇੱਧਰ ਰਾਇਲ ਕਿੰਗਸ ਰਿਸੋਰਟ ਦੀਆਂ ਆ ਨਾ। ਤੇ ਆ ਮੂਹਰੇ ਈਸਟਵੁੱਡ ਆ, ਜਿਹੜਾ ਮੈਕਡੀ ਆ ਨਾ, ਉਹ ਉਹਦੇ ਵਿੱਚ ਹੀ ਜਿਹੜਾ ਮੈਕਡੀ ਦਾ ਦੇ ਰਿਹਾ ਉੱਪਰ ਲੋਗੋ ਦੀ ਦਾ ਨਾ, ਈਸਟਵੁੱਡ 'ਚ ਹੀ ਹੈ ਨਾ ਆਇਆ ਨਾ।
ਹੂੰ ਬਾਈ ਸਾਰੀ ਜਨਤਾ ਆਈ ਇੱਧਰ ਆ ਮੈਨੂੰ ਲੱਗਦਾ।
ਔਰ ਵਿਊ ਇੰਨੇ ਜ਼ਬਰਦਸਤ ਆ ਨਾ ਬਾਬਾ ਜੀ ਈਸਟਵੁੱਡ ਦੇ, ਤਾਂ ਇੱਕ ਵਾਰੀ ਤਾਂ ਤੂੰ ਵਾਕਿਆ ਹੀ ਕਹੂੰਗਾ ਯਾਰ ਮੈਂ ਮੈਂ ਇੰਗਲੈਂਡ 'ਚ ਆ ਗਿਆ।
ਜੇ ਮੈਂ ਪਹਿਲੇ ਦਿਨ ਚੱਲਾਂ, ਮੈਂ ਪੁਲ ਦੇ ਉੱਤੋਂ ਦੀ ਜਾਂਦਾ ਜਾਂਦਾ ਜ਼ਰੂਰ ਦੇਖਦਾ ਯਾਰ, ਆਉਣਾ ਕਿਸੇ ਦਿਨ।
ਓਕੇ ਗੁੱਡ ਆ। ਪਰ ਜੋ ਅੱਜ ਤੈਨੂੰ ਦਿਖਾਉਣਾ ਨਾ ਆਪਾਂ, ਬਸ ਉਹ ਤੂੰ ਕਹੂੰਗਾ ਵੀ ਵਾਕਿਆ ਭਾਜੀ ਤੂੰ ਲੈ ਕਿੱਥੇ ਆਇਆ ਅੱਜ ਯਾਰ। ਅੱਛਾ ਅੱਛਾ, ਮੇਰੀ ਇੱਕ ਗੱਲ ਹੋਰ ਸੁਣ, ਇਹਦੀ ਪਲੈਨਿੰਗ ਬੜੇ ਦਿਨਾਂ ਤੋਂ ਚੱਲਦੀ ਪਈ ਸੀਗੀ।
ਜੇ ਹਾਂ
ਮੈਂ ਜਿੱਦਾਂ ਇੱਕ ਡੇਢ ਮੰਥ ਹੋ ਗਿਆ ਮੈਂ ਪਹਿਲਾਂ ਜਿੱਦਣ ਫਸਟ ਟਾਈਮ ਆਇਆ, ਮੈਂ ਕਿਹਾ ਯਾਰ ਸਪੈਸ਼ਲੀ ਨਾ ਈਸਟਵੁੱਡ ਦਾ ਬਲੌਗ ਬਣਾ ਕੇ ਲਿਜਾਣਾ। ਕਈਆਂ ਨੇ ਪਾਏ ਆ ਕਈ।
ਪਤਾ ਕਿੱਦਾਂ ਇੱਥੇ ਭਾਜੀ ਕੈਮਰਾ ਅਲਾਉਡ ਨਹੀਂ ਕਰਦੇ ਮੇਰੇ ਖਿਆਲ ਨਾਲ।
ਚਲੋ ਦੇਖ ਲੈਂਦੇ ਆ ਜਾ ਕੇ, ਜੇ ਕਰਨਗੇ ਤਾਂ ਫਿਰ ਬਣਾਵਾਂਗੇ ਵੀ, ਰਾਈਟ? ਆ ਲਓ ਜੀ, ਜੋ ਤੁਹਾਨੂੰ ਕਿਹਾ ਸੀ ਉਹ ਇੱਕ ਸੌ ਦਸ ਪਰਸੈਂਟ ਸੱਚ ਹੋ ਗਿਆ ਆ। ਈਸਟਵੁੱਡ ਦੀ ਪਾਰਕਿੰਗ ਪੂਰੀ ਜਗ੍ਹਾ ਜਗ੍ਹਾ ਫੁੱਲ ਆ ਤੇ ਮੈਨੂੰ ਨਹੀਂ ਲੱਗਦਾ ਸਾਨੂੰ ਐਂਟਰੀ ਮਿਲਣੀ ਆ ਤੇ ਸਾਨੂੰ ਬਾਹਰੋਂ ਬਾਹਰ ਹੀ ਜਾਣਾ ਪੈਣਾ ਆ। ਤੇ ਇੱਧਰ ਲੜਾਈਆਂ ਹੋ ਰਹੀਆਂ ਖੂਬ, new year celebration ਹੋ ਰਹੀ ਆ।
ਲੜਾਈਆਂ ਹੋ ਰਹੀਆਂ ਨੇ ਜੀ।
New year celebration ਫੁੱਲ ਬੜਾ ਫੁੱਲ।
Happy new year.
Vlog ਬਣਾ ਰਹੇ, ਵਲੌਗ।
ਲਓ ਜੀ, ਰੌਣਕੀ ਮੀਡੀਆ ਲੰਘ ਜੀ ਗਏ।
ਲੰਘ ਜੇ ਬ੍ਰਦਰ, ਕਿੱਥੋਂ ਕਿੱਥੋਂ ਮੇਰਾ ਭਰਾ?
ਨੰਗੋ ਮਾਰੇ ਨੰਗੋ, ਜਲੰਧਰ ਹੀ ਭਾਈ, ਲੋਕਲ ਹੀ ਆ।
ਜਲੰਧਰ ਵਾਲੇ ਜਲੰਧਰ ਦੀ ਬਹੁਤ ਰਿਸਪੈਕਟ ਕਰਦੇ ਆ। ਆਜੋ ਅੱਗੇ ਮਿਲਦੇ ਆ। ਤੇ ਜਿੱਦਾਂ ਮੇਰੇ ਭਰਾ ਨੇ ਪਿੱਛੇ ਸਾਨੂੰ ਲਾਈਨ 'ਚ ਬਾੜ ਲਿਆ ਆ, ਜੇ ਨਾ ਬਾੜਦਾ ਤਾਂ ਫਿਰ ਬਹੁਤ ਔਖਾ ਹੋ ਜਾਣਾ ਸੀਗਾ। ਤੇ thank you ਆ ਵੀਰੇ, ਤਾਂ ਗਾਂਹ ਮਿਲਦੇ ਆ, ਲੈਂਦੇ ਆ ਸ਼ੂਟ ਇਹਨਾਂ ਦਾ ਵੀ ਥੋੜਾ ਜਿਹਾ। ਦੇਖੀ ਪਿੱਛੇ ਹੱਥ ਕਰੀ, ਪਿੱਛੇ ਹੱਥ ਪਿੱਛੇ ਕਰੀ ਹੱਥ ਵਿੱਚ।
ਦੋ ਤਿੰਨ ਸਟਾਰਟ।
ਈਸਟਵੁੱਡ ਵਿਲੇਜ ਐਂਟਰੀ ਸਾਡੀ, entry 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 ਕਹਾਂ ਤੇ ਆ ਭਾਈ? ਇਹਨਾਂ ਨੇ ਤਾਂ ਇਹਨਾਂ ਨੇ ਤਾਂ ਨੋ ਐਂਟਰੀ ਲਿਖ ਕੇ ਲਾਇਆ ਆ।
ਆ ਗੱਡੀਆਂ ਆ ਰਹੀਆਂ ਨੇ,
ਦੇਖਦੇ ਆ ਪਾਰਕਿੰਗ ਹੈ ਕਿ ਨਹੀਂ ਹੈਗੀ ਆ। ਆ ਦਿਖਾ ਮੂਹਰੇ ਮਾੜਾ ਜਿਹਾ। ਐਂਟਰੀ ਕਿੱਥੋਂ ਆ?
ਉਧਰ ਦੀ ਐਂਟਰੀ ਹੈ, ਉਧਰ ਦੀ।
ਹੈਗੀ ਜਗ੍ਹਾ ਹੈਗੀ ਆ?
ਹਾਂਜੀ, ਉਧਰ ਦੀ ਐਂਟਰੀ।
Okay good. ਤੇ ਲੋ ਜੀ, ਕਰੋ ਦਰਸ਼ਨ ਈਸਟਵੁੱਡ ਦੇ।
ਰਸ਼ ਕਾਫੀ ਆ।
ਜਿੱਦਾਂ ਨਵੀਂ ਵਿਆਹੀ ਵਹੁਟੀ ਹੁੰਦੀ ਆ, ਇਦਾਂ ਸ਼ਿੰਗਾਰਿਆ ਆ ਪੂਰਾ ਈਸਟਵੁੱਡ ਨੂੰ। ਤੇ ਹੁਣ ਫੀਲ ਕਰਕੇ ਦੱਸੋ, ਲੱਗਦਾ ਤੁਹਾਨੂੰ ਵੀ ਜਿੱਦਾਂ ਕਿਤੇ ਆਪਾਂ ਯੂਰਪ 'ਚ ਘੁੰਮਦੇ ਹੁੰਦੇ ਜਾਂ ਇੰਗਲੈਂਡ 'ਚ ਘੁੰਮਦੇ ਹੁੰਦੇ ਆ? ਕਿਤੇ ਜਦੋਂ ਇੰਗਲੈਂਡ ਤੋਂ ਜਾਈਦਾ ਨਾ, ਜਦੋਂ ਆਪਾਂ ਜਾਈਦਾ ਸੀਗਾ, ਜਿੱਦਾਂ ਬਰਮਿੰਘਮ ਤੋਂ ਜਾਈਦਾ ਸੀ, ਸੀ ਸਾਈਡ ਜਾਈਦਾ ਸੀਗਾ, ਤੇ ਰਾਹ 'ਚ ਜਿੱਥੇ ਖਾਣ ਪੀਣ ਲਈ ਕਿਤੇ ਆਪਾਂ ਮੇਨ ਜੰਕਸ਼ਨ ਥੱਲੇ ਉਤਰੀਦਾ ਸੀਗਾ, ਤੇ ਉਦੋਂ ਸਾਈਡਾਂ ਤੇ ਇਦਾਂ ਦੀਆਂ ਸ਼ੋਪਾਂ ਹੁੰਦੀਆਂ ਸੀਗੀਆਂ ਨਾ, ਹੁੰਦੀਆਂ ਸੀਗੀਆਂ ਨਹੀਂ ਹੁੰਦੀਆਂ ਹੈਗੀਆਂ ਆ। ਸੇਮ ਉਹੀ ਤਰਜ਼ ਦੇ ਉੱਤੇ ਇੱਥੇ ਵੀ ਉਹ ਕੁਝ ਚੱਲ ਰਿਹਾ ਆ। ਉਹ ਦੇਖ ਈਸਟਵੁੱਡ ਵਿਲੇਜ ਬਾਤ। ਲਓ ਜੀ, ਫਾਈਨਲੀ ਸਾਨੂੰ ਮਿਲ ਗਈ ਆ। ਸਰਦਾਰ ਸਾਹਿਬ ਦਿਖਾਇਓ।
ਸਰ, ਕੈਮਰਾ ਅਲਾਊਡ ਨਹੀਂ, ਬੰਦ ਕਰੋ।
ਦੇਖਿਆ।
ਦੇਖੋ ਜੀ, ਉਹੀ ਗੱਲ ਹੋਈ ਵੀ ਕੈਮਰਾ ਅਲਾਉਡ ਨਹੀਂ ਆ, ਬੰਦ ਕਰੋ। ਆਪਾਂ ਇੱਥੋਂ ਜਿੰਨਾ ਕੁ ਹੋਇਆ ਬਾਹਰੋਂ ਬਣਾਵਾਂਗੇ।